ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪਿਛਲੇ 24 ਘੰਟਿਆਂ ਚ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਵੱਖ-ਵੱਖ ਕੇਸਾਂ ਦੇ ਵਿੱਚ ਉਹਦੇ ਵਿੱਚ ਇੱਕ ਕੇਸ ਹੈਗਾ ਐਫ ਆਈ ਆਰ ਨੰਬਰ 9915112024 ਦੀ 21 ਬੀ 25 27 61 ਐਂਡੀਪੀਐਸ ਐਟ ਪੀਐਸ ਵੀਰਕਾ ਅੰਮ੍ਰਿਤਸਰ ਉਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਹਰਪ੍ਰੀਤ ਸਿੰਘ ਲਾਇਸ ਪ੍ਰੀਤ ਤੇ ਹਲਰਾਜ ਸਿੰਘ ਲਾਇਸ ਟਿੰਕੂ ਹਰਪ੍ਰੀਤ ਦੀ ਉਮਰ 31 ਸਾਲ ਹੈ ਤੇ ਟਿੰਕੂ ਦੀ 45 ਸਾਲ ਹੈ ਜਿਹੜਾ ਹਰਪ੍ਰੀਤ ਹੈਗਾ ਉਹ 12ਵੀਂ ਪਾਸ ਹੈ ਤੇ ਬਿਜਲੀ ਬੋਰਡ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਟਿੰਕੂ ਹੈ ਉਹ 10ਵੀਂ ਪਾਸ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਉਹਨੇ ਠੇਕੇ ਤੇ 1.5 ਕਿਲਾ ਜ਼ਮੀਨ ਠੇਕੇ ਤੇ ਲਈ ਤੀ ਹੈ ਤੇ ਉਹਦੇ ਤੇ ਇੱਕ ਪਰਚਾ ਪਹਿਲਾਂ ਵੀ ਅ ਸੇਗਾ ਸਜ਼ਾ ਕੱਟ ਕੇ ਪਿਛਲੇ ਮਹੀਨੇ ਬਾਹਰ ਆਇਆ ਹੈ ਏ ਡਿਵੀਜ਼ਨ ਦਾ 2015 ਦਾ 302 ਦਾ ਪਰਚਾ ਤੇ ਹੁਣ ਇਹਨਾਂ ਤੋਂ 100 ਗ੍ਰਾਮ ਹੀਰਨ ਬਰਾਮਦ ਹੋਈ ਹੈ ਤੇ 2,68,800 ਰੁਪਏ ਡਰਗ ਮਨੀ ਬਰਾਮਦ ਹੋਈ ਹੈ ਤੇ ਇੱਕ Honda Amaze ਕਾਰ ਵੀ ਇਹਨਾਂ ਤੋਂ ਬਰਾਮਦ ਹੋਈ ਹੈ ਇਹਨਾਂ ਨੂੰ ਅਸੀਂ ਸਾਡੀ ਪੁਲਿਸ ਪਾਰਟੀ ਨੇ ਆਪਣਾ ਚੈਕਿੰਗ ਦੌਰਾਨ ਫੜਿਆ ਸੀ ਇਹਨਾਂ ਦੀ ਸਰਚ ਕੀਤੀ ਤੇ ਰਿਕਵਰੀ ਸਾਨੂੰ ਪੈਸੇ ਦੀ ਤੇ ਆ 100 ਗ੍ਰਾਮ ਹੀਰੋਇਨ ਦੇ ਤੇ ਕਾਰ ਵੀ ਅਸੀਂ ਕਬਜ਼ੇ 'ਚ ਲਈ ਹੈ। ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 179 ਹੈ ਪੀ ਐਸ ਕੈਂਟ ਅੰਮ੍ਰਿਤਸਰ ਦੀ 13 11 2024 ਦੀ ਇਹ ਵੀ ਐਨ ਡੀ ਪੀ ਐਸ ਐਕਟ ਦੀ ਹੈ। ਇਹਦੇ 'ਚ ਅਸੀਂ ਬਿਕਰਮਜੀਤ ਸਿੰਘ ਲਾਇਸ ਵਿੱਕੀ ਨੂੰ ਅਰੈਸਟ ਕੀਤਾ। ਇਹ ਦੁਬਈ ਤੋਂ 6 ਮਹੀਨੇ ਪਹਿਲਾਂ ਆਇਆ ਹੈ ਤੇ ਤੋਂ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਇਹਨੂੰ ਅਸੀਂ ਅਰੈਸਟ ਕੀਤਾ ਚੌਂਕ ਮਾਲ ਬਾਈਪਾਸ। ਉਹਨੂੰ ਵੀ ਅਸੀਂ 13 11 ਨੂੰ ਅਰੈਸਟ ਕੀਤਾ ਜੀ। ਤੇ 28 ਸਾਲੇ ਦੀ ਉਮਰ ਹੈ ਤੇ 12ਵੀਂ ਪਾਸ ਹੈ ਤੇ ਛਟ ਏਰੀਆ ਦਾ ਰਹਿਣ ਵਾਲਾ ਹੈ ਜੀ ਇਸ ਤੋਂ ਇਲਾਵਾ ਮੈਂ ਇੱਕ ਇਨਫੋਰਮੇਸ਼ਨ ਦੇਣਾ ਚਾਹਨਾ ਸਾਡੇ 112 ਨੰਬਰ ਤੇ ਕਾਲ ਰਿਪੋਰਟ ਹੋਈ ਸੀਗੀ ਥਾਣਾ ਮਕਬੂਲਪੁਰਾ ਦੇ ਏਰੀਆ ਵਿੱਚ ਨਿਊ ਅੰਮ੍ਰਿਤਸਰ ਦਾ ਜਿਹੜਾ ਗੇਟ ਹੈ ਉਥੇ ਬੰਦੇ ਨੇ ਕਾਲ ਕੀਤੀ ਕਿ ਮੇਰਾ ਮੋਬਾਈਲ ਫੋਨ ਸਨੈਚ ਕਰਕੇ ਕੋਈ ਲੈ ਗਿਆ ਸਾਡੀ ਪੁਲਿਸ ਪਾਰਟੀ ਤੇ ਪੀसीआर ਪਾਰਟੀ ਜਦੋਂ ਮੌਕੇ ਤੇ ਪਹੁੰਚੀ ਤੇ ਉਸ ਤੋਂ ਬਾਅਦ ਅ ਆਪਣਾ ਛੜਾ ਕੰਪਲੇਨੈਂਟ ਹੈ ਉਹਨੂੰ ਅਸੀਂ ਥਾਣੇ ਲੈ ਕੇ ਗਏ ਉਹਦੀ ਪੁੱਛਣ ਲਈ ਕਿ ਕਿਵੇਂ ਕੀ ਹੋਇਆ ਬਾਅਦ ਚ ਉਹ ਸੰਪਤਾ ਚੱਲਿਆ ਕਿ ਇਹਦਾ ਜਦੋਂ ਨਿਊ ਚੰਡੀ ਨਿਊ ਅੰਬਰੇਸਰ ਵੱਲ ਜਦੋਂ ਇਹ ਮੁੜ ਰਿਹਾ ਸੀਗਾ ਉਦੋਂ ਵੀ ਇੱਕ ਕਾਰ ਓਵਰਟੇਕ ਇਹਨੂੰ ਕਰ ਰਹੀ ਸੀ ਤੇ ਉਹਦੇ ਨਾਲ ਆਲਟੇਕੇਸ਼ਨ ਹੋਈ ਤੇ ਇਹਨੇ ਆਪਣੇ ਹੀ ਫੋਨ ਤੋਂ ਕੰਟਰੋਲ ਰੂਮ ਤੇ ਫੋਨ ਕੀਤਾ ਤੇ ਕਿਹਾ ਕਿ ਮੇਰਾ ਮੋਬਾਈਲ ਫੋਨ ਸਨੈਚ ਕਰਕੇ ਲੈ ਗਿਆ ਤੇ ਜਦੋਂ ਪੁੱਜ ਗਏ ਛੋਈ ਉਦੋਂ ਪਤਾ ਚੱਲੇ ਜਿਹੜੇ ਮੋਬਾਈਲ ਫੋਨ ਤੋਂ ਫੋਨ ਕੀਤਾ ਉਹੀ ਹੈ ਕਹਿ ਰਿਆ ਸੀ ਉਹੀ ਸਨੈਚ ਕਰਕੇ ਲੈ ਕੇ ਗਿਆ ਪਰ ਅਸਲ ਵਿੱਚ ਕੁਝ ਨਹੀਂ ਹੈ ਬਾਤੋ ਇਹ ਕਹਿੰਦਾ ਬਸ ਮੈਂ ਉਹਨੂੰ ਹਰਾਸ ਕਰਨਾ ਚਾਹੁੰਦਾ ਸੀ ਦੂਸਰੇ ਕਾਰ ਚਾਲਕ ਨੂੰ ਇਸ ਤੋਂ ਇਲਾਵਾ 15 11 2024 ਨੂੰ ਅਸੀਂ ਮੁਕੱਦਮਾ ਦਰਜ ਕੀਤਾ ਹੈ 304 261 2 ਬੀ ਐਨ ਐਸ ਪੀ ਐਸ ਕੰਟੋਨਮੈਂਟ ਅੰਮ੍ਰਿਤਸਰ ਇਹਦੇ ਚ ਕੰਪਲੇਨੈਂਟ ਹੈਗਾ ਰਾਹੁਲ ਦੇਵ ਸਨ ਆਫ ਦਲਜੀਤ ਕੁਮਾਰ ਐਪੀਐਸ ਗੇਟ ਨੀਮਾ ਦਾ ਰਹਿਣ ਵਾਲਾ ਹੈ ਇਹਨੇ ਐ ਫਲਿਪਕਾਰਟ ਇਸ ਕੰਮ ਕਰਦਾ ਹੈ ਜੀ ਤੇ ਇਹਨੇ ਆਪਣਾ ਫੋਨ ਕੀਤਾ ਕੰਟਰੋਲ ਰੂਮ ਤੇ ਕਿ ਮੈਂ ਪੈਸੇ ਜਮ੍ਹਾਂ ਕਰਾਨ ਗਿਆ ਬੈਂਕ ਦੇ ਬਾਹਰ ਤੇ ਉੱਥੇ 49000 ਪੀਐਨਬੀ ਬੈਂਕ ਗਿਆ ਤੇ ਉੱਥੇ ਮੇਰੇ ਤੋਂ ਖੋ ਗਈ ਤੇ ਜਦੋਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਇਹਨੂੰ ਥਾਣੇ ਲੈ ਕੇ ਗਏ ਤੇ ਪੁੱਛਗ ਵਿੱਚ ਕੀਤੀ ਕਿ ਕਿਵੇਂ ਹੋਇਆ ਕੀ ਹੋਇਆ ਤੇ ਰਿਵੀਲ ਹੋਇਆ ਕਿ ਇਹਨੇ ਪਹਿਲਾਂ ਹੀ ਅ ਆਪਣੇ ਦੋ ਦੋਸਤਾਂ ਨਾਲ ਰਮਨ ਤੇ ਮੋਨੀ ਨਾਲ ਆਪਣਾ ਇਹ ਸਾਜ਼ਿਸ਼ ਰਚੀ ਸੀ ਤੇ ਇਹਨੇ ਡਰਾਮਾ ਕੀਤਾ ਸੀ ਕਿ ਮੈਂ ਪੈਸੇ ਜਮਾ ਨਹੀਂ ਕਰਾਉਂਗਾ ਤੇ ਮੈਂ ਕੰਟਰੋਲ ਰੂਮ ਫੋਨ ਕਰਕੇ ਕਹ ਦੂੰਗਾ ਖੋ ਗਈ ਤੇ ਉਸ ਤੋਂ ਬਾਅਦ ਅਸੀਂ ਪੈਸੇ ਯੂਜ਼ ਕਰ ਲਾਂਗੇ